ਕਿਉਂਕਿ ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜ੍ਹਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫੇਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ। ਮੇਰਾ ਪਰਿਵਾਰ ਸਾਰਾ ਇਹ ਸਾਨੂੰ ਦਰਦ ਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ, ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੂਰੀ ਜੀ ਆਪ ਇੱਕ ਮਿੰਟ ਬੁਲਾਓ, ਭਾਵੇਂ ਬੁਲਾਇਓ। ਹਾਂ, ਜ਼ਰੂਰ ਤੁਸੀਂ ਆਏ ਹਾਏ ਆਪ ਹੀ ਫੋਨ ਕਰਦਾ ਦੇਖੋ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿਉਂਕਿ ਧੀਆਂ ਭੈਣਾਂ ਸਾਰੀਆਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਸਾਡੀ ਭੈਣ ਉਹਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਦੂਜਿਆਂ ਨੂੰ ਖੁਸ਼ੀਆਂ ਵੰਡਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ। Samaon ਦੇ ਵਿੱਚ, ਪਿੰਡ Samaon ਦੇ ਵਿੱਚ ਸਾਡਾ ਬੇਟਾ ਪਾਲ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ। ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ, ਔਰ ਆਪਣਾ ਭਰਾ ਵੀ ਨਜ਼ਰ ਆਉਂਦਾ ਹੈ, ਔਰ ਆਪਣਾ ਪੁੱਤ ਵੀ ਨਜ਼ਰ ਆਉਂਦਾ ਹੈ। ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਨੇ, ਧੀਆਂ ਭੈਣਾਂ ਨੇ, ਕੋਈ ਸਮਾਜ ਦੇ ਵਿੱਚ ਸਹੁਰੇ ਘਰੋਂ ਦੁਖੀ ਆ, ਕਿਸੇ ਦਾ ਕੋਈ ਮਾਂ ਬਾਪ ਹੈ ਨਹੀਂ, ਜਾਂ ਕੋਈ ਮੁਸ਼ਕਲਾਂ ਵਿੱਚੋਂ ਕੋਈ ਲੰਘ ਰਿਹਾ, ਕੋਈ ਦੁਖੀ ਆ, ਕੋਈ ਦਰਦ ਦੇ ਵਿੱਚ ਇੰਨੀ ਭਿੱਜੀ ਹੋਈ ਆ ਕਿ ਉਹ ਬਿਲਕੁਲ ਡਿਪਰੈਸ਼ਨ 'ਚ ਗਈ ਹੋਈ ਆ, ਤੇ ਉਹ ਮਤਲਬ ਕਿ ਉਹ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ। ਇਹ ਵੀਰ ਜਿਹੜਾ ਹੈਗਾ, ਇਹ ਭਰਾ ਏ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਸਭ ਨੂੰ ਕਲਾਵੇ 'ਚ ਲੈਂਦਾ ਹੈ, ਸਭ ਦੇ ਦਰਦ ਆਪ ਅੰਦਰ ਸਮੇਟ ਲੈਂਦਾ। ਉਹਦੇ ਅੰਦਰ ਕਿੰਨਾ ਦਰਦ ਆ ਇਹ ਮੈਂ ਦੇਖਦੀ ਹੁੰਦੀ ਆ, ਕਿਉਂਕਿ ਜਦੋਂ ਛੋਟਾ ਸੀਗਾ ਉਦੋਂ ਮਾਂ ਇਸ ਸੰਸਾਰ ਚੋਂ ਵਿਦਾ ਹੋ ਗਈ ਸੀ, ਤੇ ਉਹ ਮਮਤਾ, ਉਹ ਮਾਂ ਦੀ ਜਿਹੜੀ ਮਮਤਾ, ਉਹ ਤੁਹਾਡੇ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਆਉਂਦੀਆਂ ਉਹਨਾਂ ਦੇ ਵਿੱਚੋਂ ਲੱਭਦਾ ਪਿਆ। ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ, ਦੂਜਿਆਂ ਨੂੰ ਤੁਸੀਂ ਕਲਾਵੇ 'ਚ ਲੈਣਾ, ਭਰ ਕੇ ਝੋਲੀਆਂ ਭੇਜਣੀਆਂ, ਇਹ ਕਿਸੇ ਅਲੱਗ ਜਿਹੜੀਆਂ ਕੋਈ ਰੂਹਾਂ ਰੱਬ ਭੇਜਦਾ ਇੱਥੇ, ਰੱਬੀ ਰੂਹਾਂ ਜਿਹੜੀਆਂ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਹਿੱਸੇ ਹੀ ਕੰਮ ਆਉਂਦੇ ਨੇ। ਸੋ ਅੱਜ ਮੈਂ ਇੱਥੇ ਆਈ ਹਾਂ ਤੇ ਮੈਨੂੰ ਵੀ ਚਿਹਰੇ ਤੇ ਖੁਸ਼ੀਆਂ, ਕਿੰਨਾ ਵਿਹੜਾ ਭਰਿਆ ਪਿਆ ਧੀਆਂ ਭੈਣਾਂ ਦੇ ਨਾਲ, ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ। ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ, ਸਭ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਹਾਂ, ਸੱਚੇ ਪਾਤਸ਼ਾਹ ਤੇਰੇ ਵਿਹੜੇ ਨੂੰ ਏਦਾਂ ਹੀ ਭਰਿਆ ਰ- ਰੱਖੇ ਔਰ ਤੂੰ ਹਮੇਸ਼ਾ ਏਦਾਂ ਹੀ ਕਰਮ ਕਰਦਾ ਰਵੇਂ, ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰੱਕੀਆਂ ਕਰੇ। ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਵਾਂ, ਧੀਆਂ, ਭੈਣਾਂ ਨੇ, ਉਹਨਾਂ ਦੇ ਹਿਰਦਿਆਂ ਨੂੰ ਹਮੇਸ਼ਾ ਠਾਰ ਕੇ ਭੇਜੇ, ਉਹਨਾਂ ਦੇ ਝੋਲੀਆਂ ਭਰ ਕੇ ਭੇਜੇ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜੇ, ਜਿੱਦਾਂ ਅੱਜ ਅਸੀਂ ਖੁਸ਼ ਹੋ ਕੇ ਆਏ ਹਾਂ। ਜਿਉਂਦਾ ਵਸਦਾ।